ਸਤਿ ਸ੍ਰੀ ਅਕਾਲ ਦੋਸਤੋ, ਮੈਂ ਇਸ ਵਕਤ ਫਾਜ਼ਿਲਕਾ ਰੋਡ, ਫਿਰੋਜ਼ਪੁਰ ਰੋਡ ਤੇ ਖੜਾ ਆ, ਢਾਣੀ ਮੁੰਸ਼ੀ ਰਾਮ। ਇੱਥੇ ਹਰ ਸਾਲ ਬਾਬਾ ਬੁੱਢਾ ਸਾਹਿਬ ਦਾ ਜੋ ਜੋੜ ਮੇਲਾ ਲੱਗਦਾ, ਤਾਂ ਇੱਧਰ ਅੱਜ ਦੋ ਅਖੰਡ ਪਾਠਾਂ ਦੇ ਭੋਗ ਪਾਏ ਗਏ ਨੇ ਤੇ ਇੱਧਰ ਤਸਵੀਰਾਂ ਦਿਖਾਉਂਦੇ ਆ, ਮਾਤਾਵਾਂ ਤੇ ਭੈਣਾਂ ਜੋ ਸੇਵਾ ਵਿੱਚ ਲੱਗੀਆਂ ਨੇ। ਤਾਂ ਹੁਣ ਅਖੰਡ ਪਾਠ ਦੇ ਭੋਗ ਪਾਏ ਗਏ ਸੀ, ਤਾਂ ਲੰਗਰ ਪਾਣੀ ਚੱਲ ਰਿਹਾ ਹੈ। ਕਾਫੀ ਪਿੰਡਾਂ ਦੀ ਸੰਗਤ ਇੱਥੇ ਪਹੁੰਚੀ ਹੋਈ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਲੰਗਰ ਦੀਆਂ ਜੀ। ਇੱਧਰ ਤੁਸੀਂ ਦੇਖ ਰਹੇ ਹੋ ਕਿ ਲੰਗਰ ਛਕਣ ਤੋਂ ਬਾਅਦ ਕਿੰਨੀ ਸੰਗਤਾਂ ਦੇ ਵਿੱਚ ਖੁਸ਼ੀ ਹੈ। ਇਸ ਰੋਡ ਤੇ ਬਾਬਾ ਜੀ ਦਾ ਪੰਜ ਤਰੀਕ ਨੂੰ ਜੋ ਅਖੰਡ ਪਾਠ ਰਖਾਏ ਗਏ ਸੀ, ਤਾਂ ਇਹ ਰੋਡ ਚੱਲ ਰਿਹਾ ਜੀ। ਔਰ ਇਧਰ ਇਹ ਮੁੰਸ਼ੀ ਰਾਮ ਢਾਣੀ ਦਾ ਗੇਟ। ਤਾਂ ਸੰਗਤਾਂ ਜਿਹੜੀਆਂ ਨੇ, ਇਹ ਸਾਈਡਾਂ ਤੇ ਪੂਰੀ ਰੌਣਕ ਬਣੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਾਫੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ। ਤਾਂ ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਇੱਧਰ ਪਿੰਡ ਦੀ ਸੰਗਤ ਵੀ ਪਹੁੰਚੀ ਹੋਈ ਹੈ। ਬਾਬਾ ਜੀ ਔਰ ਸੰਗਤਾਂ ਨੂੰ ਪ੍ਰਸ਼ਾਦ ਵੰਡ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਅੱਗੇ ਦੀਆਂ ਤਸਵੀਰਾਂ ਵੀ ਤੁਹਾਨੂੰ ਸ਼ੇਅਰ ਕਰਾਂਗੇ ਜੀ। ਉਧਰ ਮੱਥਾ ਵੀ ਟੇਕਿਆ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਇਸ ਇਲਾਕੇ ਤੋਂ, ਅਲੱਗ-ਅਲੱਗ ਪਿੰਡਾਂ ਤੋਂ ਸੰਗਤ ਪਹੁੰਚੀ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਧਰ ਛੋਟੇ ਛੋਟੇ ਨੰਨੇ ਮੁੰਨੇ ਬੱਚੇ ਵੀ ਆਪਦੀਆਂ ਮਾਤਾਵਾਂ ਦੇ ਨਾਲ ਪਹੁੰਚੇ ਹੋਏ ਨੇ। ਤਾਂ ਆਪਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਾਬਾ ਜੀ, ਅਹ, ਅਪਾਰ ਕਿਰਪਾ ਹੈ ਜੀ ਅੱਜ।
ਹਾਂਜੀ।
ਅੱਜ ਪੂਰੀ ਕਿਰਪਾ ਹੈ ਜੀ।
ਪੂਰੀ ਪੂਰੀ ਮਹਾਰਾਜ ਬਾਬਾ ਬੁੱਢਾ ਸਾਹਿਬ ਦੀ।
ਅਖੰਡ ਪਾਠ ਦੇ ਭੋਗ ਪਏ ਆ ਤਾਂ ਕਿੰਨੇ ਕੁ ਪਿੰਡਾਂ ਦੀ ਸੰਗਤਾਂ ਪਹੁੰਚੀਆਂ?
ਅੱਜ ਅੱਜ ਬਾਬਾ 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 ਬੁੱਢਾ ਸਾਹਿਬ ਦੇ।
ਸੰਗਤਾਂ ਕਿੰਨੇ ਕੁ ਪਿੰਡਾਂ ਦੀ ਪਹੁੰਚੀਆਂ?
ਸੰਗਤਾਂ ਬਹੁਤ ਪਿੰਡ ਨੇੜੇ ਨੇੜੇ ਪਿੰਡਾਂ ਪਹੁੰਚਦੀਆਂ ਨੇ, ਸਭ ਨੇੜੇ ਨੇੜੇ ਦੀਆਂ ਆ ਢਾਣੀਆਂ, ਆਹਲ ਬੋਦਲਾਂ, ਗੰਧੜ ਦੇ ਗੰਧੜ, ਸਭ ਪਿੰਡ ਆਉਂਦੇ ਨੇ।
ਜੀ। ਤਾਂ
ਜਾਨ ਮਾਰੀ।
ਤਾਂ ਇਹ ਇਹ ਜਿਹੜਾ ਹੈ ਜੀ, ਇੱਥੇ ਹਰ ਸਾਲ ਹੀ ਇਹ ਮਨਾਇਆ ਜਾਂਦਾ ਹੈ ਜੀ।
ਜਾਨ ਮਾਰੀ ਇਲਾਕਾ। ਹਰ ਸਾਲ, ਹਰ ਸਾਲ ਹੀ। ਵੀਹ ਤੋਂ ਲੈ ਕੇ ਬਾਈ ਤੱਕ।
ਤਾਂ ਇੱਕ ਸਾਡੇ ਨਾਲ ਹੋਰ ਬਜ਼ੁਰਗ ਵੀ ਨੇ। ਬਾਬਾ ਜੀ, ਤੁਹਾਡਾ ਵੀ ਨਾਮ ਜਾਣਨਾ ਚਾਹਾਂਗੇ।
ਬਲਵੀਰ ਸਿੰਘ ਜੀ।
ਜੀ, ਤਾਂ ਤੁਹਾਡੀ ਪੱਕੀ ਸੇਵਾ ਹੈ ਜੀ ਹਰ ਸਾਲ?
ਇਹ ਜੀ ਪੱਕੀ ਸੇਵਾ, ਬਹੁਤ ਮਾਰ ਕਿਰਪਾ ਹਮਾਰੇ ਬਾਬੇ ਬੁੱਢੇ ਸਾਹਿਬ ਜੀ ਦੀ ਤੇ ਬਹੁਤ ਸੰਗਤਾਂ ਦਾ ਬਹੁਤ ਉਤਸ਼ਾਹ ਹੈ, ਬੜੇ ਪ੍ਰੇਮ ਨਾਲ ਆਉਂਦੀਆਂ ਨੇ। ਆਹ ਢਾਣੀ ਮੁੰਸ਼ੀ ਰਾਮ ਦੀ ਆਹਲ ਬੋਦਲਾਂ ਤੇ ਗੰਧੜ ਆਪਣਾ ਦੂਜਾ ਬੈਕਾਂ ਕੁਰਟ ਵਾਲੇ ਝੁੱਗੇ, ਚਾਨ ਮਾਰੀ ਤੇ ਕਲੰਦਰ, ਬਹੁਤ ਕਿਰਪਾ ਸੀ ਸੰਗਤ ਦੀ, ਸਭ ਬਹੁਤ ਸੰਗਤ ਆਉਂਦੀ ਆ।
ਜੀ।
ਕੱਲ ਤੋਂ ਲੈ ਕੇ ਬਹੁਤ ਕੰਮ ਬਹੁਤ ਚੱਲਦਾ ਹੈ। ਪਰਸੋਂ ਤੋਂ ਲੈ ਕੇ ਅਖੰਡ ਪਾਠ ਦਾ ਭੋਗ ਪਾਇਆ, ਬਹੁਤ ਸੰਗਤਾਂ ਆ ਜਾਈਆਂ ਨੇ।
ਅੱਜ ਫਿਰ ਸ਼ਾਮ ਤੱਕ ਪ੍ਰੋਗਰਾਮ ਚੱਲੂਗਾ ਜੀ।
ਹਾਂਜੀ, ਹਾਂ, ਸ਼ਾਮ ਤੱਕ ਚੱਲੇਗਾ।
ਹਾਂ, ਇਹ ਸਨ ਜੀ ਤਸਵੀਰਾਂ ਇੱਧਰ।
ਵੀਹ ਦਾ ਚੱਲ ਪੈਂਦਾ ਜੀ।
ਹਾਂਜੀ, ਇੱਧਰ ਤੁਹਾਨੂੰ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਬਾਬਾ ਬੁੱਢਾ ਜੀ ਦੇ ਮੱਥਾ ਟੇਕ ਰਹੀਆਂ ਨੇ। ਹਾਂਜੀ, ਇੱਕ ਬਾਬਾ ਜੀ ਹੋਰ। ਬਾਬਾ ਜੀ, ਕਿੱਥੋਂ ਆਏ ਆਪਾਂ ਜੀ?
ਆ ਲੱਗ ਰਹੀ ਬਾਬੇ ਦੇ।
ਅੱਛਾ, ਇੱਥੇ ਸੇਵਾ ਲੱਗੀ?
ਸੇਵਾ ਲੱਗੀ ਹੈ।
ਜੀ, ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਵੱਡੀ ਗਿਣਤੀ ਦੇ ਵਿੱਚ ਮਾਤਾਵਾਂ ਤੇ ਭੈਣਾਂ ਪਹੁੰਚੀਆਂ ਹੋਈਆਂ ਨੇ। ਅਲੱਗ-ਅਲੱਗ ਪਿੰਡਾਂ ਦੇ ਬਾਬਾ ਜੀ ਨਾਮ ਦੱਸਿਆ, ਢਾਣੀ ਮੁੰਸ਼ੀ ਰਾਮ, ਈਸਰਦਾਸ, ਆਹਲ ਬੋਦਲਾਂ, ਨੂਰ ਸਮਾਨ, ਅਚੜਕੀ, ਲਾਧੂਕਾ, ਤਾਂ ਬਹਿ ਸਰਦਾਰ, ਫੇਕ ਲੰਦਰ, ਕਾਫੀ ਪਿੰਡਾਂ ਦੀਆਂ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਠੇਕੇਦਾਰ, ਕੀ ਅੱਜ ਖੁਸ਼ੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਅੱਜ ਜਨਮ ਦਿਹਾੜਾ ਹੈ, ਜੋ ਕਿ ਹਰ ਸਾਲ ਬੜੀ ਸ਼ਾਨ ਨਾਲ ਮਨਾਇਆ ਜਾ ਰਿਹਾ ਹੈ। ਐਸ ਐਤਕੀ ਵੀ ਬਹੁਤ ਖੁਸ਼ੀ ਨਾਲ ਮਨਾਇਆ ਜਾ ਰਿਹਾ ਹੈ।
ਜੀ, ਤਾਂ ਇਹ ਸਾਂਝੀ ਤਸਵੀਰ ਚੱਲ ਰਿਹਾ ਜੀ ਲੰਗਰ ਪਾਣੀ ਫਿਰ ਜੀ। ਤਸਵੀਰਾਂ ਤੁਹਾਨੂੰ ਦਿਖਾਉਣੇ ਆ ਹੋਰ ਵੀ ਇੱਧਰ ਇੱਧਰ। ਹਾਂਜੀ ਵੀਰ ਜੀ, ਇੱਧਰ ਜੋ ਲਾਈਨਾਂ ਬਣੀਆਂ ਲੰਗਰ ਦੀਆਂ ਜੀ?
ਹਾਂਜੀ, ਵਾਹਿਗੁਰੂ ਜੀ, ਲਾਈਨਾਂ ਲੰਗਰ ਦੀਆਂ।
ਕਾਫੀ ਕਾਫੀ ਵੱਡੀ ਗਿਣਤੀ ਦੀਆਂ ਸੰਗਤਾਂ ਤੁਹਾਨੂੰ ਦਿਖਾ ਰਹੇ ਹਾਂ।
ਹਾਂਜੀ, ਬਹੁਤ ਵੱਡੀ ਗਿਣਤੀ 'ਚ ਇਕੱਠ ਹੈ ਜੀ।
ਹਾਂਜੀ, ਤਾਂ ਲੰਗਰ ਜਿੰਨਾ ਭੈਣਾਂ ਵੀਰਾਂ ਨੇ ਲੰਗਰ ਛਕਣਾ ਤੇ ਤੁਹਾਨੂੰ ਦਿਖਾ ਰਹੇ ਹਾਂ ਅਹ ਢਾਣੀ ਅਹ ਮੁੰਸ਼ੀ ਰਾਮ, ਹਰ ਸਾਲ ਦੀ ਤਰ੍ਹਾਂ ਜੋ ਬਾਬਾ ਜੀ ਦਾ ਜੋੜ ਮੇਲਾ ਮਨਾਇਆ ਜਾਂਦਾ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ ਸੇਵਾ ਕਰ ਰਹੇ ਨੇ ਅੱਜ।
ਹਾਂਜੀ ਬਾਈ।
ਵਾਹ ਜੀ ਵਾਹ, ਹੋਰ ਵਾਹਿਗੁਰੂ ਜੀ ਠੀਕ ਠਾਕ ਜੀ?
ਕਿਰਪਾ ਬਾਬੇ ਬੁੱਢੇ ਦੀ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਬਸ ਲੱਖ ਲੱਖ ਵਧਾਈ ਹੋਵੇ ਸੰਗਤ ਨੂੰ, ਧੰਨ ਧੰਨ ਬਾਬਾ ਬੁੱਢਾ ਸਾਹਿਬ ਮੇਲੇ, ਜੋੜ ਮੇਲੇ ਦੀ।
ਜੀ, ਤਾਂ ਤੁਹਾਡਾ ਵੀ ਮੇਰੇ ਖਿਆਲ ਜ਼ੋਰ ਲੱਗਿਆ ਜੀ, ਕਾਰੇ ਸੰਗ ਬਹਿ ਗਿਆ ਜੀ।
ਬਸ ਵਾਹਿਗੁਰੂ। ਨਹੀਂ ਜੀ, ਨਹੀਂ, ਵਾਹਿਗੁਰੂ ਜੀ।
ਜੀ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਇਸ ਇਸ ਸਾਈਡ ਤੇ ਮਾਤਾਵਾਂ, ਭੈਣਾਂ, ਬਜ਼ੁਰਗ ਅੱਜ ਇਸ ਅਖੰਡ ਪਾਠ ਤੇ ਸੰਗਤਾਂ ਨੇ ਹਾਜ਼ਰੀ ਲਵਾਈ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਬਜ਼ੁਰਗ ਵੀ ਇੱਥੇ ਹਰ ਸਾਲ ਦੀ ਤਰ੍ਹਾਂ ਆਉਂਦੇ ਨੇ ਵੱਡੀ ਗਿਣਤੀ ਦੇ ਵਿੱਚ। ਇੱਧਰ ਲੰਗਰ ਦੀ ਜੋ ਸੇਵਾ ਚੱਲ ਰਹੀ ਹੈ, ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤਾਂ ਪਾਠ ਭੋਗ ਤੋਂ ਬਾਅਦ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ
ਇਹ ਸੜਕ ਤੇ ਥੱਲੇ ਵੀ ਕਰਨਾ, ਸੜਕ ਤੇ ਥੱਲੇ ਸੜਕ ਤੇ ਨਾ ਜਾਣਾ ਕੋਈ ਸੜਕ ਜਾਵੇ ਸੜਕ
ਦੇਗ ਦਾ ਜੋ ਸੇਵਾ ਕਰ ਰਿਹਾ ਵੀਰ, ਹਰ ਇੱਕ ਵੀਰ ਨੂੰ ਦੇਗ ਮਿਲ ਰਹੀ ਹੈ।
ਆ ਬੱਚਾ ਨਹੀਂ ਬਾਹਰ ਖੜਾ ਹੋ ਗਈ।
ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਬਾਬਾ ਬੁੱਢਾ ਸਾਹਿਬ ਜੀ ਦਾ ਜੋ ਆਪਣੇ ਜੋੜ ਮੇਲਾ ਹਰ ਸਾਲ ਮਨਾਇਆ ਜਾਂਦਾ। ਅੱਜ ਇੱਥੇ ਅਖੰਡ ਪਾਠ ਦੇ ਭੋਗ ਪਾਏ ਗਏ ਨੇ। ਸੇਵੇਦਾਰ ਵੀਰ ਉੱਥੇ ਰੁਕੋ, ਸੇਵੇਦਾਰ ਵੀਰ ਸੇਵੇਦਾਰ ਵੀਰ ਪੂਰੀ ਡਿਊਟੀ ਤੇ ਖੜੇ ਨੇ। ਇੱਧਰ ਇੱਕ ਸਾਈਡ ਵੀਰਾਂ ਦੀ ਸੇਵਾ ਚੱਲ ਰਹੀ ਹੈ ਲੰਗਰ ਦੀ ਤੇ ਇੱਕ ਸਾਈਡ ਭੈਣਾਂ ਦੀ। ਤਾਂ ਜਿਵੇਂ ਜਿਵੇਂ ਅੱਗੇ ਲੰਗਰ ਛਕ ਕੇ ਸੰਗਤਾਂ ਪੰਡਾਲ ਪੰਡਾਲ ਖਾਲੀ ਕਰਦੀਆਂ ਤੇ ਨਵੀਂ ਸੰਗਤ ਨੂੰ ਜਿਹੜੀ ਹੈ ਐਂਟਰੀ ਦਿੱਤੀ ਜਾਂਦੀ। ਬਾਬਾ ਜੀ, ਆਪਣਾ ਸ਼ੁਭ ਨਾਮ ਜੀ?
ਬੂਟਾ ਸਿੰਘ।
ਹਾਂ, ਕਿਵੇਂ ਹੈ ਜੀ ਅੱਜ ਦੀ ਸੰਗਤ?
ਬਹੁਤ।
ਕਿੰਨੇ ਕੁ ਪਿੰਡਾਂ ਦਾ ਆ ਜਾਂਦਾ ਜੀ ਰਸ਼?
ਕੋਈ ਪਤਾ ਹੀ ਨਹੀਂ ਜੀ, ਕੋਈ ਦਸ ਦਸ ਪਿੰਡ ਤੋਂ ਪੱਕੇ।
ਜੀ, ਤਾਂ ਸਾਡੇ ਨਾਲ ਇੱਧਰ ਇੱਕ ਹਾਂਜੀ ਮੈਂਬਰ ਸਾਹਿਬ ਵੀ ਸਾਡੇ ਨਾਲ ਮੌਜੂਦ ਹੈ ਜੀ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਅੱਜ ਸੰਗਤ ਦੀ ਬ- ਸੰਗਤ ਦੀ ਪੂਰੀ ਮਿਹਰ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਕਿਰਪਾ ਬਾਬੇ ਬੁੱਢੇ ਦੀ, ਬੜੀ ਕਿਰਪਾ ਜੀ। ਸਵੇਰ ਤੋਂ ਚਾਰ ਵਜੇ ਤੋਂ ਲੰਗਰ ਚੱਲ ਰਹੇ, ਚਾਵਾਂ ਦੇ ਲੰਗਰ ਚੱਲ ਰਹੇ, ਹੁਣ ਭੋਗ ਪਿਆ ਜੀ, ਪ੍ਰਸ਼ਾਦੇ ਨਾਲ ਲੰਗਰ ਚੱਲ ਰਿਹਾ। ਦੇਖ ਹੀ ਸਕਦੇ ਜੇ, ਇਹ ਤੋਂ ਪਹਿਲਾਂ ਇੰਨੀ ਦੁਨੀਆ ਲੰਘ ਚੁੱਕੀ ਆ, ਇੰਨੀ ਦੁਨੀਆ ਖਲੋਤੀ ਆ, ਇਹ ਸ਼ਾਮੀ ਚਾਰ ਵਜੇ ਤੱਕ ਕਿਵੇਂ ਚੱਲਣਾ ਜੀ?
ਹਾਂਜੀ, ਕਿੱਥੋਂ ਆਏ ਖਾਲਸਾ ਜੀ?
ਹਾਂਜੀ, ਮੈਂ ਖਾਸ ਤੋਂ।
ਮੈਂ ਖਾਸ ਤੋਂ ਜੀ।
ਹਾਂਜੀ ਹਾਂਜੀ, ਪੂਰੀ ਬਾਬੇ ਬੁੱਢੇ ਸਾਹਿਬ ਦੀ ਰੌਣਕ ਲੱਗੀ ਹੈ ਜੀ।
ਪੂਰੀ ਰੌਣਕ ਲੱਗੀ ਹੈ
ਉਹਦੀ ਮਹਾਨ ਕਿਰਪਾ ਹੈ ਸਾਰੀ ਸੰਗਤ ਤੇ, ਸਾਰੇ ਨਗਰ ਵਾਸੀਆਂ ਤੇ, ਬਹੁਤ ਉਸ ਦੀ ਮਿਹਰ ਹੈਗੀ ਹੈ ਇਸ ਨਗਰ ਤੇ।
ਜੀ।
ਤੇ ਪਿੰਡ ਆਹਲ ਬੋਦਲਾ ਦੇ ਜੋ ਸੇਵਾਦਾਰ ਹਨ, ਜੋ ਪ੍ਰਬੰਧਕ ਹਨ, ਬਹੁਤ ਉਹਨਾਂ ਦਾ ਧੰਨਵਾਦ ਕਰਦੇ ਆ। ਪਿੰਡ ਆਹਲ ਬੋਦਲੇ ਵਾਲਿਆਂ ਦਾ, ਆਸ-ਪਾਸ ਢਾਣੀਆਂ ਵਾਲਿਆਂ ਦਾ, ਸਾਰੇ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਆ ਤੇ ਬਹੁਤ ਹੀ ਧੰਨਵਾਦ ਦੇ ਪਾਤਰ ਹੀ ਹੈ।
ਤਾਂ ਇੱਧਰ ਹੋਰ ਮ- ਸਾਡੀਆਂ ਮਾਤਾਵਾਂ ਤੇ ਭੈਣਾਂ ਵੀ ਪਹੁੰਚੀਆਂ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭੈਣ ਜੀ, ਕਿੱਥੋਂ ਜੀ?
ਇਸ ਪਿੰਡ ਬੈਕਾਂ ਤੋਂ।
ਤਾਂ ਅੱਜ ਅ- ਲ- ਅਖੰਡ ਪਾਠ ਤੋਂ ਬਾਅਦ ਆਪਾਂ ਜੋ ਲੰਗਰ ਛਕਣ ਜਾ ਰਹੇ ਹਾਂ, ਕੀ ਸੁਨੇਹਾ ਹੈ ਆਪਣਾ ਸੇਵਾ ਸੰਗਤਾਂ ਨੂੰ ਜੀ?
ਸਭ ਤੋਂ ਵਧੀਆ ਗੱਲ ਹੈ ਕਿ ਇੱਥੋਂ ਦੇ ਜਿਹੜੇ ਸੇਵਾਦਾਰ ਨੇ, ਬਹੁਤ ਦਿਲੋਂ ਸੇਵਾ ਕਰ ਰਹੇ ਆ ਔਰ ਬਹੁਤ ਵਧੀਆ ਕਰ ਰਹੇ ਆ, ਤੇ ਇਦਾਂ ਹੀ ਪਰਮਾਤਮਾ ਚਲਾਉਂਦਾ ਰਹੇ, ਚੱਲਦਾ ਰਹੇ। ਤੇ ਮੈਂ ਸਪੈਸ਼ਲ ਜੌਬ ਕਰਦੀ ਹਾਂ, ਬਠਿੰਡੇ ਤੋਂ ਸਪੈਸ਼ਲ ਆਈ ਹਾਂ।
ਜੀ, ਅੱਛਾ, ਅੱਜ ਸਪੈਸ਼ਲ ਬਠਿੰਡੇ ਤੋਂ ਆਏ।
ਸਪੈਸ਼ਲ ਆਈ ਹਾਂ ਜੀ, ਹਾਂਜੀ।
ਦੇਖੋ ਜੀ, ਬਾਬਾ ਸਾਹਿਬ ਦੀ ਕਿੰਨੀ ਕਿਰਪਾ, ਸਿਰਫ ਨੇੜੇ ਪਿੰਡਾਂ ਤੋਂ ਨਹੀਂ, ਹੋਰ ਵੀ ਜੋ ਸੰਗਤ ਬੜੀ ਦੂਰੋਂ ਦੂਰੋਂ ਆਏ। ਸਾਡੇ ਨਾਲ ਹੋਰ ਭੈਣ ਜੀ ਵੀ ਨੇ ਜੀ। ਨਾਮ ਜੀ ਆਪਣਾ?
ਮਨਜੀਤ ਕੌਰ।
ਕਿੱਥੋਂ ਭੈਣ ਜੀ ਤੁਸੀਂ?
ਅਸੀਂ ਟਾਹਲੀ ਵਾਲੇ ਟਾਹਲੀ ਵਾਲੇ ਤੋਂ।
ਅੱਛਾ, ਟਾਹਲੀਵਾਲ ਤੋਂ। ਹਾਂਜੀ ਭੈਣ ਜੀ, ਅੱਜ ਇੱਥੇ ਪਹੁੰਚੇ ਹੋ, ਕਿੰਨੀਆਂ ਕੁ ਸੰਗਤਾਂ ਪਹੁੰਚੀ, ਕਿੰਨੇ ਕੁ ਪਿੰਡਾਂ ਦੀਆਂ?
ਬਹੁਤ ਪਿੰਡਾਂ ਦੀ ਪਹੁੰਚੀ ਸੰਗਤਾਂ ਵੀਰ ਜੀ।
ਜੀ ਹਾਂਜੀ, ਇੱਕ ਵੀਰ ਜੀ ਪਿੱਛੇ ਖੜੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕਿੱਥੋਂ ਜੀ ਆਪਾਂ?
ਆਪਾਂ ਬਹਿ ਖਾਸ ਤੋਂ ਜੀ।
ਮੈਂ ਗੱਲ ਤੋਂ ਜੀ।
ਹਾਂਜੀ।
ਤਾਂ ਹਰ ਸਾਲ ਸੇਵਾ ਕਰਨ ਦਾ ਮੌਕਾ ਮਿਲਦਾ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ ਸੰਗਤ ਨੂੰ ਵੇਖ ਕੇ ਤੇ।
ਤਾਂ ਦੋਸਤੋ, ਇਹ ਸਾਂਝੀ ਇਹ ਇਹ ਸਾਂਝੀ ਤਸਵੀਰਾਂ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਭੈਣਾਂ ਤੇ ਵੀਰ ਪਹੁੰਚੇ ਹੋਏ ਨੇ। ਤਾਂ ਉਧਰ ਅੱਗੇ ਪੰਡਾਲ ਤੁਹਾਨੂੰ ਦਿਖਾਉਨੇ ਆ, ਲੰਗਰ ਚੱਲ ਰਿਹਾ ਇੱਕ ਸਾਈਡ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਵੱਡੀ ਗਿਣਤੀ ਦੇ ਵਿੱਚ ਇੱਥੇ ਅਹ, ਹਰ ਸਾਲ ਦੀ ਤਰ੍ਹਾਂ ਜੋ ਇਸ ਲੰਗਰ ਪੰਡਾਲ ਦੇ ਵਿੱਚ ਲੰਗਰ ਛਕਾਇਆ ਜਾਂਦਾ ਹੈ। ਤਾਂ ਮੌਸਮ ਨੂੰ ਦੇਖਦੇ ਹੋਏ ਤਾਂ ਵਧੀਆ ਜੋ ਉੱਪਰ ਅਹ, ਤਰਪਾਲ ਦਾ ਅਰੇਂਜਮੈਂਟ ਕੀਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਇੱਧਰ ਸੇਵਾਦਾਰ ਵੀਰ ਸੇਵਾ ਵੀ ਪੂਰੀ ਕਰ ਰਹੇ ਨੇ।
ਹਾਂਜੀ, ਸੰਗਤ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਹਿੱਸਾ ਲਿਆ ਕਰੋ ਤੇ ਬਹੁਤ ਹੀ ਵਧੀਆ ਇੱਥੇ ਬਾਬਾ ਬੁੱਢਾ ਸਾਹਿਬ ਜੀ ਦਾ ਜੋ ਅਖੰਡ ਪਾਠ ਹੁੰਦਾ ਹੈ ਜੀ ਤੇ ਲੰਗਰ ਦੀ ਸੇਵਾ ਬਹੁਤ ਵਧੀਆ ਤੇ ਸਾਰੇ ਜਨਤਾ ਨੂੰ ਹੱਥ ਜੋੜ ਕੇ ਅਪੀਲ ਹੈ ਵੀ ਸਭ ਹੁੰਮ ਹੁਮਾ ਕੇ ਪਹੁੰਚੋ ਇੱਥੇ।
ਤਾਂ ਕਿੰਨੇ ਕੁ ਪਿੰਡਾਂ ਦੀ ਸੰਗਤ ਇੱਥੇ ਆ ਜਾਂਦੀ?
ਕਾਫੀ ਪਿੰਡ ਨੇ ਜੀ ਆਲੇ ਦੁਆਲੇ, ਆਲ ਬੋਦਲਾ ਹੋ ਗਿਆ, ਮੁੰਸ਼ੀ ਰਾਮ ਦੀ ਢਾਣੀ ਹੋ ਗਈ, ਕਈ ਪਿੰਡ ਨੇ ਜਿਹੜੇ ਇੱਥੇ ਆਉਂਦੇ ਨੇ ਤੇ ਸੇਵਾ ਵੀ ਕਰਦੇ ਨੇ।
ਜੀ ਜੀ। ਤਾਂ ਪ੍ਰਵੀਨ ਜੀ, ਜਿਹੜੇ ਨੌਜਵਾਨ ਵੀਰ ਅੱਜ ਕੱਲ੍ਹ ਮੋਬਾਈਲਾਂ ਤੇ ਜ਼ਿਆਦਾ ਬਿਜੀ, ਨਸ਼ਿਆਂ ਵੱਲ ਜ਼ਿਆਦਾ ਬਿਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹ ਤਾਂ ਇੱਕ ਲੱਤ ਹੈ, ਜਿਵੇਂ ਨਸ਼ੇ ਦੀ ਲੱਤ ਹੋ ਗਈ, ਉਵੇਂ ਮੋਬਾਈਲਾਂ ਦੀ ਲੱਤ ਆਈ।
ਹਾਂ ਹਾਂ
ਇਸ ਨੂੰ ਦੂਰ ਕਰਦੇ ਹੋਏ ਇੱਥੇ ਗੁਰੂ ਘਰ ਆਓ, ਆਪਦੀ ਸੇਵਾ ਕਰੋ ਤੇ ਲੰਗਰ ਛਕੋ ਤੇ ਲੋਕਾਂ ਨੂੰ ਛਕਾਓ।
ਅ- ਅੱਜ ਸ਼ਾਮ ਤੱਕ ਚੱਲੇਗਾ ਟੋਟਲ ਲੰਗਰ?
ਹਾਂਜੀ ਹਾਂਜੀ, ਕੱਲ ਤੱਕ ਵੀ ਚੱਲੇਗਾ ਜੀ।
ਜੀ, ਇਹ ਸਾਂਝੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ।